ਹੈਲੋ ਜੀ, ਸਤਿ ਸ਼੍ਰੀ ਅਕਾਲ। ਸੋ ਅੱਜ ਆਪਾਂ ਵਿਆਕਰਨ ਪੰਜਾਬੀ ਦਾ ਭਾਗ ਲੈ ਕੇ ਹਾਜ਼ਰ ਹਾਂ, ਨੈਕਸਟ ਕਰਵਾ ਰਹੇ ਹਾਂ। ਸਵਰ ਧੁਨੀਆਂ ਦੀ ਵੰਡ ਜੀਭ ਦੀ ਸਥਿਤੀ ਦੇ ਅਨੁਸਾਰ ਤਿੰਨ ਹਨ। ਦੇਖੋ, ਅਗਲੇਰੇ ਸਵਰ ਔਰ ਵਿਚਕਾਰਲੇ ਸਵਰ, ਪਿਛਲੇਰੇ ਸਵਰ ਔਰ ਸਵਰ ਧੁਨੀਆਂ, ਇਹ ਸਭ ਦੱਸਾਂਗੇ ਤੁਹਾਨੂੰ। ਇਹਦੇ ਇਹ ਜੇ ਤਿੰਨ ਭਾਗ ਨੇ, ਉਹ ਆਹ ਨੇ। ਦੇਖੋ, ਅਗਲੇਰੇ ਕਿਹੜੇ ਹੁੰਦੇ ਹਨ? ਅਗਲੇਰੇ ਕਿਹੜੇ ਹਨ? ਸਵਰ ਈ, ਐ, ਐ, ਠੀਕ ਹੈ। ਵਿਚਕਾਰਲੇ ਕਿਹੜੇ ਨੇ? ਈ, ਊ, ਆ, ਆ, ਠੀਕ ਹੈ, ਇਹ ਹਨ। ਔਰ ਪਿਛਲੇਰੇ ਕਿਹੜੇ ਹਨ? ਊ, ਓ, ਔ, ਠੀਕ ਹੈ। ਇਹ ਤੁਸੀਂ ਚੰਗੀ ਤਰ੍ਹਾਂ ਕਰ ਲੈਣੇ ਨੇ, ਕਿਉਂਕਿ ਤੁਹਾਨੂੰ ਪੇਪਰ 'ਚ ਇਹ ਪੁੱਛੇ ਜਾਂਦੇ ਆ। ਅਗਲੇਰੇ, ਅਗੋਲ, ਜੋ ਕੁਛ ਤੁਹਾਨੂੰ ਸਭ ਕੁਛ ਕਰਵਾਵਾਂਗੇ ਅਸੀਂ, ਡੀਪਲੀ ਕਰਵਾਵਾਂਗੇ। ਸੋ ਤੁਸੀਂ ਵੀਡੀਓ 'ਚ ਬਣੇ ਰਹਿਣਾ। ਸਵਰ ਧੁਨੀਆਂ ਇਹ ਹੁੰਦੀਆਂ ਹਨ ਆਪਣੀ ਦਸ ਹੁੰਦੀਆਂ ਹਨ। ਜੀਭ ਦੀ ਉਚਾਈ ਦੇ ਅਨੁਸਾਰ ਕਿੰਨੇ ਹਨ? ਚਾਰ ਭਾਗ ਨੇ। ਕਿਹੜੇ ਕਿਹੜੇ ਨੇ? ਉੱਚੇ ਸਵਰ, ਅਰਧ ਉੱਚੇ ਔਰ ਅਰਧ ਨੀਵੇਂ ਔਰ ਨੀਵੇਂ। ਉੱਚੇ ਸਵਰ ਕਿਹੜੇ ਨੇ? ਈ, ਓ। ਇਹਨਾਂ ਮਤਲਬ ਇਹ ਉਚਾਰਨ ਸਮੇਂ ਨਾ ਇਹਦੀ ਜਿਹੜੀ ਆਵਾਜ਼ ਹੈ ਨਾ, ਡਬਲ ਹੋ ਜਾਊਗੀ। ਡਬਲ ਮਤਲਬ ਕੀ ਹੈ? ਜਿਵੇਂ ਈ ਬੋਲਦੇ ਆ, ਊ ਬੋਲਦੇ ਆ, ਡਬਲ ਆਵਾਜ਼ ਹੁੰਦੀ ਨਾ, ਇੱਕਦਮ ਰੁਕਦੀ ਤਾਂ ਨਹੀਂ ਨਾ। ਸੋ ਇਹ ਦੋ ਨੇ। ਅਰਧ ਉੱਚੇ, ਅਰਧ ਤੋਂ ਭਾਵ ਕਿ ਥੋੜ੍ਹੇ ਜਿਹੇ ਉੱਚੇ, ਜਿਵੇਂ ਈ, ਊ, ਇੱਕਦਮ ਆਵਾਜ਼ ਕੀ ਸਟਕ ਆਊਟ ਹੋ ਜਾਂਦੀ ਹੈ, ਸਟਾਪ ਹੋ ਜਾਂਦੀ ਹੈ। ਇਹ ਕੀ ਹੈ? ਇਹ ਅਰਧ ਉੱਚੇ ਹਨ। ਅਰਧ ਨੀਵੇਂ ਈ, ਐ, ਆ, ਓ, ਇਹ ਤਿੰਨ ਹਨ। ਅਰਧ ਨੀਵੇਂ, ਦੇਖੋ, ਇਹ ਉੱਚੇ ਵੀ ਨੇ ਔਰ ਅਰਧ ਨੀਵੇਂ ਵੀ ਹਨ। ਨੀਵੇਂ ਬਿਲਕੁਲ ਕਿਹੜੇ ਨੇ? ਐ, ਆ, ਓ। ਦੇਖੋ, ਇਹ ਕਿਵੇਂ ਬੋਲ ਸਕਦੇ? ਦੇਖੋ, ਆਵਾਜ਼ ਓਨੀ ਕੁ ਬਾਹਰ ਜਾਂਦੀ ਜਿੰਨੀ ਕੁ ਆਪਣੀ ਸੀਮਤ ਹੁੰਦੀ ਹੈ। ਤਿੰਨ, ਠੀਕ ਹੈ। ਕੁੱਲ ਹੁੰਦੇ ਹਨ ਦਸ, ਦੋ ਦੋ ਤਿੰਨ ਤਿੰਨ, ਠੀਕ ਹੈ। ਇਹ ਆਪਣੇ ਹੁੰਦੇ ਨੇ ਦਸ ਹੁੰਦੇ ਹਨ। ਸੋ ਕੁੱਲ ਦੀ ਗਿਣਤੀ ਇੰਨੀ ਹੈ। ਮੋਸਟ ਇੰਪੋਰਟੈਂਟ ਟੌਪਿਕ ਕਿਹੜਾ ਹੈ? ਬੁੱਲ੍ਹਾਂ ਦੀ ਸਥਿਤੀ ਦੇ ਅਨੁਸਾਰ। ਬੁੱਲ੍ਹਾਂ ਦੀ ਸਥਿਤੀ ਦੇ ਅਨੁਸਾਰ ਜਿਹੜੇ ਆਪਾਂ ਕਿੱਦਾਂ ਉਚਾਰਦੇ? ਗੁਲਾਈਦਾਰ ਕਿਹੜੇ ਨੇ? ਊ, ਊ, ਓ, ਔ। ਇਹ ਕਿੰਨੇ ਹਨ? ਚਾਰ ਹਨ। ਔਰ ਗੁਲਾਈ ਰਹਿਤ ਕਿੰਨੇ ਹਨ? ਜਿਹੜੇ ਆਪਾਂ ਦੇਖੋ, ਆਪਾਂ ਬੋਲਦੇ ਹਾਂ ਨਾ ਗੁਲਾਈ ਦਾਰ ਕਿਵੇਂ, ਦੇਖੋ, ਆਪਾਂ ਊ ਬੋਲਦੇ ਆਪਾਂ, ਆਪਣੀ ਜਿਹੜੀ ਲਿਪਸ ਦੀ ਜਿਹੜੀ ਆ ਸ਼ੇਪ ਇੱਦਾਂ ਬਣ ਜਾਂਦੀ ਹੈ। ਤੁਸੀਂ ਇੱਕ ਵਾਰੀ ਉਚਾਰ ਕੇ ਦੇਖੋਗੇ ਨਾ, ਤੁਹਾਨੂੰ ਖੁਦ ਹੀ ਪਤਾ ਚੱਲੂਗਾ, ਮਹਿਸੂਸ ਹੋਊਗਾ ਇੱਦਾਂ। ਗੁਲਾਈ ਰਹਿਤ, ਠੀਕ ਹੈ, ਈ, ਐ, ਈ, ਐ, ਆ, ਓ, ਇਹਦਾ ਇਹ ਛੇ ਹਨ, ਠੀਕ ਹੈ। ਟੋਟਲ ਆਪਣੇ ਦਸ ਹੋ ਗਏ। ਸੋ ਇਹ ਵੀ ਆਪਣੇ ਕੋਲ ਦਸ ਹਨ, ਠੀਕ ਹੈ। ਸੋ ਤੁਹਾਨੂੰ ਇਹ ਕਰਵਾ ਦਿੰਦੇ ਹਾਂ। ਸੋ ਮੋਸਟ ਇੰਪੋਰਟੈਂਟ ਇੱਕ ਹੋਰ ਟੌਪਿਕ ਹੈ ਲਗਾ ਲਗਾਖਰ ਕਿੰਨੇ ਹਨ? ਇਹ ਕੀ ਹੈ? ਲਗਾਖਰ ਕਿੰਨੇ? ਦਸ ਨੇ। ਲਘੂ ਜਿਵੇਂ ਬੋਲਦੇ ਆਪਾਂ ਲਗਾ, ਕਿਹੜੇ ਹਨ? ਲਘੂ ਮਾਤਰਾਵਾਂ ਤਿੰਨ ਹਨ, ਦੀਰਘ ਸੱਤ ਹਨ, ਲਗਾਖਰ ਕਿੰਨੇ ਹਨ? ਤਿੰਨ ਹਨ। ਔਰ ਦੇਖੋ, ਤੁਹਾਨੂੰ ਅੱਗੇ ਵੀ ਕਰਵਾਉਂਦੇ ਹਾਂ। ਦੇਖੋ, ਜਿੰਨਾ ਤੁਸੀਂ ਇਹ ਕਰੋਗੇ ਨਾ, ਤੁਹਾਨੂੰ ਉਨਾ ਹੀ ਯਾਦ ਹੋਊਗਾ। ਤੁਸੀਂ ਸ਼ਾਰਟ ਵੀਡੀਓ ਇਸੇ ਕਰਕੇ ਤੁਹਾਨੂੰ ਅਸੀਂ ਤੁਹਾਡੇ ਲਈ ਪਾ ਰਹੇ ਹਾਂ ਤਾਂ ਜੋ ਤੁਸੀਂ ਚੰਗੀ ਤਰ੍ਹਾਂ ਉਹ ਕੰਸੈਪਟ ਨੂੰ ਕਲੀਅਰ ਕਰ ਲਓ। ਜ਼ਿਆਦਾ ਕੰਟੈਂਟ ਕਰਵਾਉਣ ਦਾ ਕੋਈ ਫਾਇਦਾ ਨਹੀਂ ਜੇਕਰ ਆਪਾਂ ਨੂੰ ਕੁਝ ਸਮਝ ਹੀ ਨਹੀਂ ਆਇਆ। ਦੇਖੋ, ਆਪਣਾ ਪੇਪਰ ਹੁੰਦਾ ਨਾ, pstet first ਦਾ ਪੇਪਰ ਹੋ ਗਿਆ ਔਰ second ਦਾ ਪੇਪਰ, ਦੇਖੋ ਪੰਜਾਬੀ ਦਾ ਹੁਣ ਦੁਬਾਰਾ ਪੇਪਰ ਹੋਣ ਜਾ ਰਿਹਾ ਹੈ, ਠੀਕ ਹੈ। ਸੋ ਇਸੇ ਕਰਕੇ ਕਹਿ ਰਹੇ ਹਾਂ ਕਿ ਜਿੰਨਾ ਜ਼ਿਆਦਾ ਹੋ ਸਕੇ ਨਾ, ਆਪਾਂ ਪਹਿਲਾਂ ਤੋਂ ਹੀ ਰੈਡੀ ਰਹੀਏ। ਇਹ ਵਿਆਕਰਨ ਆਪਾਂ ਕਹਿੰਦੇ ਹਾਂ ਕਿ ਪੁੱਛੀ ਨਹੀਂ ਜਾਂਦੀ, ਕਿਉਂ ਨਹੀਂ ਪੁੱਛੀ ਜਾਂਦੀ? ਪੁੱਛੀ ਜਾਂਦੀ ਹੈ। ਆਪਣੇ ਪੇਪਰ ਫਸਟ 'ਚ ਵੀ ਪੁੱਛੀ ਜਾਂਦੀ ਹੈ ਔਰ ਪੇਪਰ second 'ਚ ਵੀ ਪੁੱਛੀ ਜਾਂਦੀ, ਈਟੀਟੀ ਕੇਡਰ ਔਰ ਡੀਐਲਐਡ ਜਿਹਨੂੰ ਆਪਾਂ ਸੌਰੀ ਬੀਐਡ 'ਚ ਵੀ ਪੁੱਛੀ ਜਾਂਦੀ ਹੈ, ਠੀਕ ਹੈ। ਸੋ ਚੰਗੀ ਤਰ੍ਹਾਂ ਇਸ ਨੂੰ ਯਾਦ ਕਰ ਲਓ ਤਾਂ ਜੋ ਤੁਹਾਨੂੰ ਵਾਰ-ਵਾਰ ਜੇ ਇਹ ਇਹ ਕਰਨੇ ਨਾ ਪੈਣ। ਸੋ ਤੁਹਾਨੂੰ ਇੱਕ ਹੋਰ ਦੱਸ ਦਿੰਦੇ, ਲਖਾ ਲਗਾਖਰ। ਲਗਾਖਰ ਕਿੰਨੇ ਹਨ ਦੇ ਟਾਈਪ ਕਿੰਨੀਆਂ ਹਨ? ਤਿੰਨ ਟਾਈਪ ਹਨ, ਬਿੰਦੀ, ਟਿੱਪੀ, ਅੱਧਕ। ਛੇ ਹੁੰਦੇ ਹਨ, ਬਿੰਦੀ ਨਾਲ ਲਗਾਂ ਲੱਗਦੀਆਂ ਹਨ ਔਰ ਇਹਦੇ ਨਾਲ ਲਗਾਖਰ ਲੱਗਦੇ ਹਨ ਚਾਰ ਜਾਂ ਤਿੰਨ ਜਾਂ ਚਾਰ ਲੱਗਦੇ ਹਨ। ਜੇ ਦੇਖੋ ਆਪਾਂ ਬਿੰਦੀ ਕਿਵੇਂ ਬਿੰਦੀ ਲੱਗਦੀ, ਜਿਵੇਂ ਕਿਵੇਂ ਮਾਂ ਬੋਲਦੇ ਆਪਾਂ, ਮੈਂ ਬੋਲਦੇ ਹਾਂ, ਮੀਂਹ ਬੋਲਦੇ ਹਾਂ, ਪੈਸਾ ਬੋਲਦੇ ਹਾਂ, ਠੀਕ ਹੈ। ਅਤੇ ਟਿੱਪੀ, ਠੀਕ ਹੈ, ਜਿਵੇਂ ਟਿੱਪੀ ਬੋਲਦੇ ਨਾ, ਪੁੰਨ, ਸਿੰਘ, ਸੁੰਨ। ਇਹ ਅੱਧਕ, ਅੱਧਕ ਜਿਹੜੀ ਹੁੰਦੀ ਹੈ ਨਾ, ਅੱਧਕ ਅੱਧਕ ਜਿਹੜੀ ਹੁੰਦੀ ਹੈ, ਉਹਨੂੰ ਆਪਾਂ ਬੋਲਦੇ ਤਿੰਨ ਜਾਂ ਚਾਰ ਹੁੰਦੇ ਆ, ਸਿੱਖ, ਸੱਪ, ਸੁੱਖ। ਤੁਸੀਂ ਹੋਰ ਵੀ ਇਹਦੇ ਐਗਜ਼ਾਮਪਲਾਂ ਮੈਨੂੰ ਦੱਸਣੀ ਹੈ, ਠੀਕ ਹੈ। ਤੁਸੀਂ ਫਾਈਂਡ ਕਰਕੇ ਨਾ ਮੈਨੂੰ ਹੋਰ ਵੀ ਐਗਜ਼ਾਮਪਲ ਦੱਸਣੀ ਹੈ, ਲਗਾਖਰ ਕਿਹੜੇ ਹੁੰਦੇ ਹਨ ਔਰ ਅੱਧਕ ਨਾਲ ਕਿਹੜੇ ਲੱਗਦੇ ਹਨ, ਟਿੱਪੀ ਨਾਲ ਕਿਹੜੇ ਲੱਗਦੇ ਹਨ, ਤਾਂ ਜੋ ਤੁਹਾਨੂੰ ਵੀ ਜਿਹੜੀ ਛੇਤੀ ਪ੍ਰੈਕਟਿਸ ਹੋਏਗੀ, ਤੁਸੀਂ ਵਧੀਆ ਪੇਪਰ ਕਰੋਗੇ। ਸੋ ਤੁਹਾਨੂੰ ਸਾਨੂੰ ਵੀ ਬਹੁਤ ਖੁਸ਼ੀ ਹੋਊਗੀ, ਠੀਕ ਹੈ। ਸੋ ਇਹ ਚਾਰ ਸੌ ਤਰਤਾਲੀ ਲਗਾਖਰ ਹੁੰਦੇ ਹਨ। ਸੋ ਆਪਾਂ ਇਸ ਕੋਡ ਵਰਡ ਹੁੰਦਾ ਆਪਣਾ ਸ਼ੋਰਟ ਛੇ ਚਾਰ ਤਿੰਨ, ਛੇ ਚਾਰ ਤਿੰਨ ਇਹ ਹੁੰਦੇ ਹਨ ਕੋਡ ਵਰਡ ਮਿਕਸਿੰਗ ਆਪਾਂ ਵੀ ਯਾਦ ਕਰ ਸਕਦੇ ਹਾਂ ਤਾਂ ਜੋ ਆਪਾਂ ਨੂੰ ਬਹੁਤ ਵਧੀਆ ਢੰਗ ਨਾਲ ਛੇਤੀ ਤੋਂ ਛੇਤੀ ਆਪਾਂ ਨੂੰ ਵਧੀਆ ਯਾਦ ਰਹਿ ਸਕੇ। So thank you watch my video. ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਔਰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋ ਤਾਂ ਜੋ ਤੁਹਾਨੂੰ ਕਰਨ ਨੂੰ ਸੌਖਾ ਲੱਗ ਸਕੇ, ਠੀਕ ਹੈ। ਤੁਸੀਂ ਅੱਗੇ ਵੀ ਯਾਦ ਕਰ ਲਓਗੇ। ਤੁਹਾਨੂੰ ਲੰਬੇ ਸਮੇਂ ਤੱਕ ਕੋਈ ਵੀ ਪੁੱਛ ਲੈਂਦਾ ਨਾ ਕਿ ਤੁਹਾਨੂੰ ਪੰਜਾਬੀ ਦੇ ਤੁਹਾਨੂੰ ਇਹ ਕੁਛ ਆਉਂਦਾ ਹੈ ਜਾਂ ਨਹੀਂ ਆਉਂਦਾ, ਤੁਸੀਂ ਐਟੋਮੈਟਿਕਲੀ ਜਾ ਕੇ ਮਿੰਟੋ ਮਿੰਟ ਦੱਸ ਸਕਦੇ ਹੋ, ਠੀਕ ਹੈ। ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰੋ। Thank you watching my video.